ਮਾਨ ਸਿੰਘ ਅਕਾਲੀ ਨੂੰ ਲੋਕੀ ਇਹ ਕਿਉਂ ਕਹਿੰਦੇ ਨੇ ਵੀ ਇਹ ਕਬ- ਕਬਜ਼ੇ ਕਰਾਉਂਦਾ, ਇਹ ਗੁੰਡਾ ਹੈ? ਇਹ ਜ਼ਮੀਨ ਨਹੀਂ ਨਹੀਂ ਨਿਹੰਗ ਸਿੰਘ ਨੂੰ ਜ਼ਮੀਨਾਂ ਦੇ ਕਬਜ਼ੇ ਕਰਾਉਣ ਦੀ ਕੀ ਲੋੜ ਪੈ ਗਈ? ਚਲੋ ਨਿਹੰਗ ਸਿੰਘ ਛੱਡੋ, ਤੁਸੀਂ ਤਾਂ ਜਿਹੜੇ ਉਹ ਸਟੇਜਾਂ ਸਾਂਭਦੇ ਹੋ ਤੇ ਕਵਿਸ਼ਰੀ ਗਾਇਨ ਕਰਦੇ ਹੋ।
ਅੱਛਾ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਦਸਵੇਂ ਪਾਤਸ਼ਾਹ, ਹਾਂਜੀ ਬਈ ਵੇਖੋ, ਢਾਡੀ ਸਿੰਘ ਜਿਹੜੇ ਐਵੇਂ ਨਹੀਂ ਹੁੰਦੇ।
ਢਾਡੀ ਵਾਰਾ ਗਾਣ ਵਾਲੇ ਨੂੰ ਇੱਦਾਂ ਕਬਜ਼ੇ ਕਰਾਉਣ ਦੀ ਕੀ ਲੋੜ ਪੈ ਗਈ?
ਢਾਡੀ ਸਿੰਘ ਜੰਗ ਯੁੱਧ ਲੜਦੇ ਰਹੇ, ਸਮੇਂ ਅਨੁਸਾਰ ਜੰਗ ਲੜੇ ਆ।
ਹੂੰ
ਤੇ ਮਹਾਰਾਜ ਨੇ ਕਿਹਾ ਜਿਹੜਾ ਸ਼ਰਨ ਆ ਜਾਂਦਾ ਨਾ, ਉਹਨੂੰ ਕੰਠ ਲਾਉਣਾ, ਛਾਤੀ ਤੇ ਲਾਉਣਾ। ਦੀਨ ਜਿਹੜਾ ਮੰਨ ਲਓ ਦੁਖੀ ਤੁਹਾਡੇ ਕੋਲ ਆ ਗਿਆ, ਉਹਦੀ ਸਾਰ ਲੈਣੀ ਆ। ਜੇ ਮੰਨ ਲਓ ਕੋਈ ਭੈਣ ਭਰਾ ਤੁਹਾਡੇ ਕੋਲ ਆ ਗਿਆ, ਉਹਨੇ ਤੁਹਾਨੂੰ ਦੱਸਿਆ ਵੀ ਅਸੀਂ ਦੁਖੀ ਆ, ਠੀਕ ਹੈ, ਸਾਡੇ ਨਾਲ ਧੱਕਾ ਹੋ ਰਿਹਾ, ਕੀ ਗੱਲ ਉੱਥੇ ਮਾਨ ਸਿੰਘ ਜੇ ਜਾ ਕੇ ਖੜ ਜਾਂਦਾ ਜਾਂ ਉਹਦਾ ਘਰ ਬਚ ਜਾਂਦਾ ਜਾਂ ਉਹਦੀ ਜ਼ਮੀਨ ਬਚ ਜਾਂਦੀ, ਮੈਂ ਮਾੜਾ ਕਰ ਦਿੰਦਾ? ਕੀ ਮੈਂ ਕਿਸੇ ਕੋਲ ਪੈਸੇ ਥੋੜਾ ਲਏ ਆ? ਇੱਕ ਬੰਦਾ ਸਾਬਤ ਕਰੋ ਜਿਹਦੇ ਮੈਂ ਕੰਮ ਕਰਨ ਵਾਸਤੇ ਪੈਸੇ ਲਏ ਹੋਣ। ਕਬਰ ਜੀ, ਜੇ ਮੈਂ ਪੈਸੇ ਲੈਣ ਵਾਲਾ ਹੁੰਦਾ ਨਾ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅੰਡੈਵਰ ਗੱਡੀਆਂ ਖਲੋਤੀਆਂ ਹੁੰਦੀਆਂ ਇੱਥੇ।
ਕਬਜ਼ੇ ਕਰਾਉਣ ਵਾਲੇ ਤਾਂ ਲੋਕੀ ਮੋਟੇ ਰੁਪਏ ਦੇ ਦਿੰਦੇ,
ਬਾਈ ਦਿੰਦੇ ਮੋਟੇ, ਮੈਂ ਲੈਂਦਾ ਨਹੀਂ, ਕਿਉਂਕਿ ਮੈਂ ਕਬਜ਼ੇ ਨਜਾਇਜ਼ ਨਹੀਂ ਕਰਦਾ।
ਕਦੇ ਨਹੀਂ ਲੈ ਗਏ।
ਜਿਹੜੇ ਬੰਦੇ ਨੂੰ ਲੋੜ ਹੈ, ਜਿਹੜਾ ਬੰਦਾ ਲੱਗਦਾ ਮੈਨੂੰ ਕੋਈ ਵਾਕਿਆ ਹੀ, ਜੇ ਮੈਂ ਵੇਖੋ ਉਹਨਾਂ ਲੋਕਾਂ ਨਾਲ ਖੜਿਆ ਜਿਸ ਭੈਣ ਦਾ ਕੋਈ ਭਰਾ ਨਹੀਂ, ਜਿਸ ਮਾਂ ਦਾ ਕੋਈ ਪੁੱਤ ਨਹੀਂ, ਉਹਨਾਂ ਲੋਕਾਂ ਦੇ ਘਰਾਂ ਤੇ ਮੈਂ ਖੜਿਆ, ਉਹਨਾਂ ਵਾਸਤੇ ਖੜਿਆ। ਮੈਂ ਕਿਸੇ ਨਾਲ ਧੱਕਾ ਨਹੀਂ ਕੀਤਾ, ਠੀਕ ਹੈ। ਗਾਂਹ ਆਉਣ ਵਾਲੇ ਸਮੇਂ 'ਚ ਤੁਸੀਂ ਕਹਿ ਤਾ ਵੀ ਤੁਸੀਂ ਤੁਹਾਡੀ ਪੰਥ ਨੂੰ ਦੇਣ ਕੀ ਆ, ਤੇ ਜੇ ਪੰਥ ਨੂੰ ਲੱਗਦਾ ਵੀ ਮੈਂ ਗਲਤ ਆ ਤੇ ਮੈਂ ਇਹ ਵੀ ਚੀਜ਼ਾਂ ਛੱਡ ਦੂੰਗਾ, ਬਈ ਪੰਥ ਦੀ ਜ਼ਿੰਮੇਵਾਰੀ ਤੁਸੀਂ ਆਪ ਹੀ ਸਾਂਭ ਲਓ।
ਤੁਸੀਂ ਦੇਣ ਦੱਸ ਦਿਓ, ਮੈਂ ਤੁਹਾਨੂੰ ਅੱਜ ਕਹਿੰਦਾ ਔਨ the record ਆਪਣੇ ਪੰਜ ਕੰਮ ਗਿਣਾ ਦਿਓ।
ਬਾਈ ਪੰਜ ਛੱਡ ਕੇ ਪੰਥ ਲਈ ਮੈਂ ਇੱਕ ਵੀ ਨਹੀਂ ਕੀਤਾ। ਤੁਸੀਂ ਇੱਕ ਮੇਰੀ ਵੀਡੀਓ ਸੁਣੀ ਹੋਣੀ ਵੀ ਸਾਨੂੰ ਹੋਰ ਕੋਈ ਯਾਦ ਕਰੇ ਜਾਂ ਨਾ ਕਰੇ, ਲੇਕਿਨ ਸਾਡੇ ਸੱਜਣ ਜ਼ਰੂਰ ਯਾਦ ਕਰਨਗੇ, ਕਿਉਂਕਿ ਅਸੀਂ ਉਹਨਾਂ ਵਾਸਤੇ ਕੁਝ ਕੀਤਾ ਹੀ ਨਹੀਂ। ਤੁਸੀਂ ਸੁਣਿਆ ਹੋਊਗਾ, ਹਨਾ। ਗੱਲ ਇਹ ਆ ਵੀ ਗਣਾਉਣ ਵਾਲੀ ਗੱਲ ਜਿਹੜੀ ਨਾ, ਉਹ ਤੇ ਨਾ ਆਓ, ਕਿਉਂਕਿ ਜਦੋਂ ਆਪਾਂ ਗਿਣਾ ਦਿੰਦੇ ਆ ਨਾ, ਫਿਰ ਉਹ ਸੇਵਾਦਾਰ ਪ੍ਰਵਾਨ ਨਹੀਂ ਹੁੰਦੀ।
ਹੂੰ
ਮੈਂ ਕਹਿੰਦਾ ਮੈਂ ਕੁਛ ਵੀ ਨਹੀਂ ਕੀਤਾ, ਕਰਨ ਵਾਲਾ ਉਹ ਆਪ ਆ, ਖੜਨ ਵਾਲਾ ਉਹ ਆਪ ਆ, ਕਾਰਜ ਉਹਦਾ ਵਾ। ਮਾਨ ਦੀ ਮਾਨ ਦੀ ਕੀ ਔਕਾਤ ਹੈ ਯਾਰ, ਕਿਸੇ ਵਾਸਤੇ ਕੁਝ ਖੜ ਜੇ।
ਹੂੰ
ਅੱਜ ਦੇ ਸਮੇਂ 'ਚ ਬੰਦਾ ਆਪਣੇ ਮਾਂ ਪਿਓ ਵਾਸਤੇ ਨਹੀਂ ਖੜ ਸਕਦਾ, ਆਪਣੀ ਔਲਾਦ ਵਾਸਤੇ ਨਹੀਂ ਖੜ ਸਕਦਾ, ਆਪਣੇ ਪਰਿਵਾਰ ਵਾਸਤੇ ਨਹੀਂ ਖੜ ਸਕਦਾ, ਤੇ ਜਿਹੜਾ ਦੂਜੇ ਵਾਸਤੇ ਖੜਦਾ, ਤੁਸੀਂ ਦੱਸੋ ਮੈਨੂੰ ਬੰਦਾ ਖੜਦਾ ਉੱਥੇ?
ਹੂੰ ਹੂੰ ਹੂੰ
ਉੱਥੇ ਅਕਾਲ ਪੁਰਖ ਆਪ ਆਪਣੀ ਕਿਰਪਾ ਕਰਦਾ, ਸਮਝਦੇ ਗੱਲ?
ਹੂੰ
ਤੇ ਕਿਰਪਾ ਦੇ ਨਾਲ ਹੀ ਕਾਜ ਹੁੰਦੇ, ਉਦਾਂ ਨਹੀਂ ਜੇ ਹੁੰਦੇ। ਜੇ ਲੋਕਾਂ ਨੂੰ ਲੱਗਦਾ ਮਾਨ ਸਿੰਘ ਅਕਾਲੀ ਕਬਜ਼ੇ ਕਰਦਾ ਜਾਂ ਗੁੰਡਾ ਕਹਿੰਦੇ ਜਾਂ ਗੈਂਗਸਟਰ ਕਹਿੰਦੇ ਜਾਂ ਕੁਝ ਵੀ ਕਹਿੰਦੇ ਆ ਯਾਰ, ਮੈਂ ਉਹਨਾਂ ਦੇ ਸਾਰੇ ਬੋਲ ਸਿਰ ਮੱਥੇ ਪ੍ਰਵਾਨ ਕਰਦਾ। ਬਾਈ ਜੇ ਕਿਸੇ ਗਰੀਬ ਦਾ ਭਲਾ ਹੁੰਦਾ ਨਾ, ਭਲਾ ਕਰਨ ਵਾਸਤੇ ਮੈਨੂੰ ਲੋਕਾਂ ਦੇ ਇਹ ਸ਼ਬਦ ਸੁਣਨੇ ਪੈਂਦੇ ਆ, ਤੇ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰੀ ਸੁਣੂੰਗਾ। ਬਾਕੀ ਬਾਈ ਤੁਸੀਂ ਦੱਸ ਦਿਓ, ਲੋਕ ਦੱਸ ਦੇਣ ਵੀ ਮੈਨੂੰ ਗਾਂਹ ਕੋਈ ਕੰਮ ਇੱਦਾਂ ਦੇ ਕਰਨੇ ਚਾਹੀਦੇ ਆ, ਭਲਾ ਕਰਨਾ ਚਾਹੀਦਾ ਕਿਸੇ ਦਾ ਕਿ ਨਹੀਂ ਕਰਨਾ ਚਾਹੀਦਾ। ਬਾਈ ਮੈਂ ਕਦੀ ਕਿਸੇ ਕੋਲ ਇੱਕ ਰੁਪਈਆ ਨਹੀਂ ਲਿਆ, ਮੈਂ ਪੱਲਿਓਂ ਗੱਡੀਆਂ 'ਚ ਤੇਲ ਪਾ ਕੇ ਜਾਂਦਾ। ਮੇਰੇ ਨਾਲ ਜਿੰਨੇ ਵੀ ਸਿੰਘ ਆ ਬਾਈ, ਪੱਲਿਓਂ ਖਰਚਾ ਕਰਦਾ ਮੈਂ, ਇੱਕ ਰੁਪਈਆ ਕਿਸੇ ਬੰਦੇ ਤੋਂ ਨਹੀਂ ਲੈਂਦਾ ਮੈਂ।
ਠੀਕ ਹੈ ਜੀ। ਜਿਹੜੇ ਪ੍ਰੋਗਰਾਮ ਉਹਦੇ ਪੰਜਵਾਂ ਹਿੱਸਾ ਕੱਢਦਾ, ਉਹ 'ਚ ਪੰਜਵਾਂ ਹਿੱਸਾ ਸਿੰਘਾਂ ਤੇ ਲਾਉਂਦਾ ਮੈਂ, ਭਾਵੇਂ ਕੱਪੜਿਆਂ ਤੱਕ, ਖਾਣ ਪੀਣ ਤੱਕ, ਜੋ ਵੀ ਗੱਡੀਆਂ ਦੇ ਤੇਲ ਖਰਚੇ ਆ, ਮੁਸੀਬਤ ਵੀ ਆਵੇ ਉਹ ਵੀ ਬਾਬਾ ਜੀ ਆਪਣੇ ਸਿਰ ਤੇ ਝੱਲਦੇ ਆ, ਦਸਵੇਂ ਪਾਤਸ਼ਾਹ ਦੀ ਕਿਰਪਾ ਨਾਲ।
ਹੂੰ ਹੂੰ
ਕਿਸੇ ਨੂੰ ਕਦੀ ਇਹ ਨਹੀਂ ਕਿਹਾ ਵੀ ਸਾਡੇ ਤੇ ਬਿਪਤਾ ਪੈ ਗਈ, ਆ ਜਾਓ ਹੁਣ ਛੁਡਾ ਲਓ ਸਾਨੂੰ, ਇੱਦਾਂ ਨਹੀਂ ਕਿਹਾ। ਠੀਕ ਹੈ। ਚੰਦ ਹੀ ਯਾਰ ਰੱਖਿਆ ਆਪਣੇ ਪਾਸ, ਜਿੱਦਾਂ ਕਹਿੰਦਾ ਵੀ ਯਾਰ ਬਣਾਓ ਉਹ ਜਿਹੜਾ ਹਨੇਰੇ ਦੇ ਵਿੱਚ ਨਾ ਸੂਰਜ ਦਾ ਕੰਮ ਕਰੇ।
ਹੂੰ ਹੂੰ
ਠੀਕ ਆ, ਵੀ ਆਹ ਹਨੇਰੇ ਦੀ ਛਾਤੀ ਪਾੜ ਕੇ ਰੱਖ ਦੇਵੇ।
ਛਾਤੀ ਪੜ ਗਿਆ।
ਯਾਰ ਉਹ ਬਣਾਓ ਜਿਹੜਾ ਮੌਤ ਨੂੰ ਆਉਂਦੀ ਨੂੰ ਵੇਖ ਕੇ ਨਾ ਅਗਲਵਾਂਢੀ ਖੜ ਕੇ ਆਖਿਓ ਪਹਿਲਾਂ ਮੈਂ ਹੈਗਾ।
ਹੂੰ
ਠੀਕ ਆ। ਯਾਰ ਉਹ ਆ ਜਿਹੜਾ ਕੰਧ ਤੇ ਹੱਥ ਰੱਖ ਕੇ ਨਾ ਤੁਹਾਡੇ ਤੋਂ ਅਗਲਵਾਂਢੀ ਖੜੇ। ਇਹੋ ਜਿਹੇ ਯਾਰ ਆ ਸਾਡੇ, ਇਹ ਮਾਨਾਂ ਦੇ ਯਾਰ ਤੇ ਮਾਨ ਹੀ ਹੁੰਦੇ ਆ। ਠੀਕ ਆ। ਤੇ ਉਹ ਖੜੇ ਆ, ਪੂਰੇ ਠੋਕ ਕੇ ਖੜੇ ਆ ਬਾਈ। ਜ਼ਰੂਰੀ ਨਹੀਂ ਸਾਨੂੰ ਵੀਡੀਓ ਵੂਡੀਓ ਸਾਬਤ ਕਰਨਾ ਪਵੇ ਕਿ ਕਿੰਨੇ ਕੁ ਸਾਡੇ ਕੋਲ ਬੰਦੇ ਆ। ਬੰਦੇ ਮਹਾਰਾਜ ਦੀ ਕਿਰਪਾ ਵਾ, ਜਦੋਂ ਸਮਾਂ ਆਇਆ, ਵਕਤ ਆਇਆ, ਆਪੇ ਪਤਾ ਲੱਗ ਜਾਣਾ। ਇਹ ਮੈਂ ਪਹਿਲਾਂ ਕਹਿ ਰਿਹਾ ਵੀ ਜੇ ਮਹਾਰਾਜ ਦੀ ਕਿਰਪਾ ਨਾ ਹੁੰਦੀ, ਬੜੇ ਚਿਰ ਦਾ ਚੇਪ ਦੇਣਾ ਇਹ ਲੋਕਾਂ ਨੇ। ਜਦੋਂ ਸਾਡੇ ਲਾਗੇ ਲਾਗੇ ਤੁਰੇ ਫਿਰਦੇ, ਜਦੋਂ ਮੈਨੂੰ ਪਤਾ ਵੀ ਨਹੀਂ ਵੀ ਬੰਦੇ ਮਾਰਨ ਵਾਲੇ ਫਿਰਦੇ ਨਾ, ਮੈਨੂੰ ਉਦੋਂ ਖਬਰ ਮਿਲੀ ਵੀ ਬਾਬਾ ਤੂੰ ਜਿਹਨੂੰ ਮਰਜ਼ੀ ਜੱਫੀਆਂ ਪਾ ਲੈਂਦਾ, ਤੈਨੂੰ ਤੇ ਮਾਰਨ ਨੂੰ ਫਿਰਦੇ ਆ। ਉਹਨਾਂ ਸਮਿਆਂ 'ਚ ਨਹੀਂ ਮਹਾਰਾਜ ਨੇ ਤੱਤੀ ਵਾ ਲੱਗਣ ਦਿੱਤੀ ਤੇ ਅੱਜ ਕਿਹਦੀ ਔਕਾਤ ਆ, ਕੋਈ ਮਾਰ ਸਕਦਾ ਕਿਸੇ ਨੂੰ? ਕੋਈ ਨਹੀਂ ਮਾਰ ਸਕਦਾ। ਜਦੋਂ ਹੁਕਮ ਆਉਂਦਾ ਨਾ ਅਕਾਲ ਪੁਰਖ ਦਾ, ਉਦੋਂ ਕੋਈ ਨਹੀਂ ਡੱਕ ਸਕਦਾ ਤੁਹਾਨੂੰ।
ਹੂੰ
ਤੁਹਾਡੇ ਕੋਲ ਜਿੰਨਾ ਮਰਜ਼ੀ ਅਸਲਾ ਹੋਵੇ, ਜਿੰਨੇ ਮਰਜ਼ੀ ਬੰਦੇ ਹੋਣ, ਜਿੰਨੀ ਮਰਜ਼ੀ ਤੁਸੀਂ ਢਾਲ ਬਣਾ ਲਓ ਬੰਦਿਆਂ ਦੀ, ਜਦੋਂ ਤੁਹਾਡੀ ਮੌਤ ਆਉਂਦੀ ਨਾ, ਸੌ ਦਰਵਾਜ਼ੇ ਭੰਨ ਕੇ ਆਉਂਦੀ ਆ।
ਹੂੰ ਹੂੰ ਹੂੰ
ਜੇ ਜਿਸਮ ਚੋਂ ਹੱਡੀਆਂ ਭੰਨ ਕੇ ਬਾਹਰ ਨਿਕਲਦੀ ਆ ਨਾ, ਤਾਂ ਫਿਰ ਬਾਬਾ ਜੀ ਮੌਤ ਨੂੰ ਕੌਣ ਰੋਕ ਸਕਦਾ?
ਹੂੰ
ਮੌਤ ਸੱਚ ਆ। ਆਉਣਾ ਜਾਣਾ ਜਹਾਨ ਦੇ ਵਿੱਚ ਬਣਿਆ ਬੰਦਾ ਵਾਂਗ ਮੁਸਾਫਰ ਦੇ ਉੱਠ ਜਾਂਦਾ।
ਹੂੰ
ਉਦੋਂ ਜੀਵ ਦੀ ਕੋਈ ਨਹੀਂ ਪੇਸ਼ ਜਾਂਦੀ, ਜਦੋਂ ਜੱਗ 'ਚ ਚੋਗਨ ਖੁੱਟ ਜਾਂਦਾ। ਸਾਇੰਸਦਾਨ ਵੀ ਮੋੜ ਨਹੀਂ ਜੋੜ ਸਕਦੇ ਤਾਰਾ ਜ਼ਿੰਦਗੀ ਦਾ ਜਦੋਂ ਟੁੱਟ ਜਾਂਦਾ।
ਹੂੰ
ਜਦੋਂ ਤਾਰਾ ਟੁੱਟਦਾ ਨਾ, ਉਹਨੂੰ ਨਹੀਂ ਕੋਈ ਰੋਕ ਸਕਦਾ। ਬਾਕੀ ਮਾਰਨ ਵਾਲਾ ਆਪ ਆ, ਰੱਖਣ ਵਾਲਾ ਆਪ ਆ, ਲੜਦਾ ਆਪ ਆ, ਲੜਾਉਂਦਾ ਆਪ ਆ, ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੈ ਅੰਤਰਜਾਮੀ।
ਅੰਤਰਜਾਮੀ।
ਇਹ ਉਹ ਅਕਾਲ ਪੁਰਖ ਅੰਤਰਜਾਮੀ, ਉਹਦੇ ਹੁਕਮ ਦੇ ਨਾਲ ਹੀ ਆ ਬਾਈ। ਬਾਕੀ ਮੇਰੇ ਕੋਲ ਇੰਨਾ ਕੁ ਰਿਕਾਰਡ ਪਿਆ, ਮਹਾਰਾਜ ਦੀ ਕਿਰਪਾ ਨਾਲ, ਮੈਂ ਗਿਣਾਉਣਾ ਨਹੀਂ ਆ ਵੀ ਕੀ ਅਸੀਂ ਕੀਤਾ ਤੇ ਕੀ ਨਹੀਂ ਕੀਤਾ। ਲੇਕਿਨ ਕਿਸੇ ਧੀ ਭੈਣ ਕੋਈ ਇੱਕ ਰੁਪਈਆ ਨਹੀਂ ਲਿਆ, ਜਿੰਨੇ ਵੀ ਫੈਸਲੇ ਕਰਦਾ। ਹਾਂ, ਇਹ ਜ਼ਰੂਰ ਮੇਰੇ 'ਚ ਕਮੀ ਆ ਇਹ ਮੈਂ ਉਹਨਾਂ ਨੂੰ ਲਾਈਵ ਕਰਕੇ ਨਹੀਂ ਦੱਸਦਾ ਵੀ ਅੱਜ ਆਹ ਭੈਣ ਦੁਖੀ, ਅੱਜ ਇਹਦਾ ਆਹ ਭਲਾ ਕਰਤਾ, ਅੱਜ ਇਹਦੀ ਆਹ ਲੜਾਈ ਝਗੜਾ ਆਈ। ਯਾਰ ਇਹ ਮੇਰੇ 'ਚ ਕਮੀ ਆ, ਮੈਂ ਕਮੀ ਕਹਿ ਸਕਦਾ, ਇਹ ਮੇਰੀ ਬਹੁਤ ਵੱਡੀ ਕਮੀ ਆ।
ਹੂੰ ਹੂੰ
ਇੱਥੇ ਦੁਨੀਆ ਚਾਪਲੂਸੀ ਚਾਹੁੰਦੀ ਆ ਵੀ ਤੁਸੀਂ ਛਿੱਕ ਮਾਰੋ, ਉਹ ਵੀ ਲਾਈਵ ਕਰਕੇ ਦੱਸੋ ਵੀ ਹੁਣ ਵੇਖਿਆ ਨਾ ਕਿ आज हमने यहाँ पे इडली खा रहे हैं, आज हम कॉफ़ी पी रहे हैं, आज हम अपने परिवार को लेकर यहाँ फूल बाग में घूम रहे हैं, आज अच्छा स्मेल आ रही है।
ਉਹ ਵੀ ਲਾਈਵ।
ਇਦਾਂ ਦੇ ਲੋਕ ਗੱਲਾਂ ਚਾਹੁੰਦੇ ਆ ਨਾ। ਲੇਕਿਨ ਅਬ ਹੁਣ ਮੰਨ ਲਓ ਲੋਕੀ ਨਹਾਉਂਦੇ ਵੀ ਪਾਈ ਜਾਂਦੇ, आज हम नहा रहे हैं, शैम्पू बहुत अच्छा है, खुशबू बहुत अच्छी आ रही है, आप भी कहीं यूज़ ਕਰਕੇ ਦੇਖੋ, ਇਦਾਂ ਕਰੀ ਜਾਂਦੇ ਲੋਕ।
ਹੂੰ
ਲੇਕਿਨ ਯਾਰ ਮੇਰੇ 'ਚ ਇਹ ਕਮੀ ਹੈ, ਮੇਰੇ ਨਾਲ ਦੇ ਬੰਦੇ ਵੀ ਕਹਿੰਦੇ ਯਾਰ ਆਪਾਂ ਨੂੰ ਛੋਟੀ ਛੋਟੀ ਹਰਕਤ ਜਿਹੜੀ ਆ ਸੋਸ਼ਲ ਮੀਡੀਆ 'ਚ ਰੱਖਣੀ ਚਾਹੀਦੀ। ਮੈਂ ਉਹਨਾਂ ਨੂੰ ਕਿਹਾ ਨਹੀਂ ਯਾਰ, ਜੇ ਆਪਾਂ ਸੋਸ਼ਲ ਮੀਡੀਆ 'ਚ ਰੱਖਾਂਗੇ, ਕਈ ਪਰਿਵਾਰ ਇਦਾਂ ਦੇ ਆ, ਉਹ ਚਾਹੁੰਦੇ ਆ ਵੀ ਸਾਡੇ ਅੰਦਰ ਖਾਤੇ ਰਵੇ, ਹਨਾ, ਸਾਡਾ ਫੇਸ ਨਾ ਪਤਾ ਲੱਗੇ।
ਫੇਸ ਨਾ ਪਤਾ ਲੱਗੇ।
ਮੈਂ ਇੱਕ ਵਾਰੀ ਵੀਡੀਓ ਪਾਈ ਕਿਸੇ ਦੀ, ਉਹਨੇ ਭੈਣ ਨੇ ਕਿਹਾ ਮੇਰੇ ਨਾਲ ਧੱਕਾ ਬੜਾ ਆ, ਠੀਕ ਹੈ। ਉਹਨੇ ਬੋਲ ਕੇ ਵੀਡੀਓ ਪਾਤੀ, ਬਾਬਾ ਜੀ ਬਾਬਾ ਗੁਰਦੀਪ ਸਿੰਘ ਜੀ ਟਾਹਲਾ ਸਾਹਿਬ ਵਾਲੇ ਲਾਗੇ ਬੈਠੇ, ਉਹਨਾਂ ਵੀਡੀਓ ਪਾਈ। ਉਹਨੇ ਭੈਣ ਨੇ ਕਿਹਾ ਮੈਂ ਇੱਦਾਂ ਦੁਖੀ ਬਹੁਤ ਆ, ਮੇਰਾ ਘਰ ਵਾਲਾ ਜਿਹੜਾ ਪੁਲਿਸ ਦੇ ਵਿੱਚ ਆ ਤੇ ਮੈਨੂੰ ਕੁੱਟਦਾ ਮਾਰਦਾ ਬਹੁਤ ਆ, ਘਰੋਂ ਬਾਹਰ ਕੱਢਤਾ, ਘਰ ਨਹੀਂ ਵੜਨ ਦਿੰਦਾ, ਤੇ ਮੇਰੀ ਮਦਦ ਕੀਤੀ ਜਾਵੇ।
ਹੂੰ
ਉਹਨੇ ਕਲਿੱਪ ਜਿਹਾ ਇੱਕ ਵੀਡੀਓ ਪਾਤੀ ਤੇ ਤੁਸੀਂ ਜਿਹੜੇ ਲੋਕ ਵੇਖੋ, ਜਿਨ੍ਹਾਂ ਲੋਕਾਂ ਦੀ ਤੁਸੀਂ ਔਕਾਤ ਵੇਖੋ ਕਿੱਥੋਂ ਤੱਕ ਆ, ਉਹ ਕਹਿਣ ਮਾਨ ਸਿੰਘ ਅਕਾਲੀ ਦੀ ਲੱਗਦਾ ਸਹੇਲੀ ਆ, ਕਮਰੇ 'ਚ ਲੈ ਕੇ ਬੈਠੇ ਆ। ਉਹ ਵੀਰ ਕਹਿ ਰਹੀ ਹੈ, ਅਸੀਂ ਉਹਨੂੰ ਭੈਣ ਕਹਿ ਰਹੇ ਤੇ ਲੋਕ ਸਾਨੂੰ ਇਹ ਗੱਲਾਂ ਕਹਿ ਰਹੇ। ਫਿਰ ਦੱਸੋ ਮੈਨੂੰ ਆਪਾਂ ਕਿਹੜੇ ਮੂੰਹ ਦੇ ਨਾਲ ਪਬਲਿਕ ਕਰੀਏ ਲੋਕਾਂ ਦੀ ਵੀਡੀਓ? ਜਿਹੜੇ ਸਾਨੂੰ ਵੀਰ ਕਹਿ ਰਹੇ ਆ, ਜਿਨ੍ਹਾਂ ਦਾ ਅਸੀਂ ਘਰ ਵਸਾ ਰਹੇ ਆ, ਮਹਾਰਾਜ ਵਸਾਉਂਦਾ, ਚਲੋ ਮੈਂ ਆਉਂਦਾ ਮੂੰਹ ਦੇ ਵਿੱਚ, ਅਸੀਂ ਉਹਨਾਂ ਨੂੰ ਪਬਲਿਕ ਕਿਉਂ ਕਰੀਏ? ਜੇ ਅੱਜ ਪਬਲਿਕ ਕਰਨਾ ਸ਼ੁਰੂ ਕਰ ਦਈਏ ਨਾ, ਅੱਜ ਲਗਾਤਾਰ ਮਹੀਨਾ ਵੀ ਕਰੀ ਜਾਈਏ ਤਾਂ ਵੀ ਸਾਡੇ ਕੋਲ ਪ੍ਰੋਜੈਕਟ ਬਹੁਤ ਆ, ਠੀਕ ਆ। ਲੇਕਿਨ ਅਸੀਂ ਇਹੋ ਕਹਿੰਦੇ ਆ ਵੀ ਅਸੀਂ ਇੱਦਾਂ ਦਾ ਫੇਮ ਨਹੀਂ ਲੈਣਾ ਜਿਹਦੇ ਨਾਲ ਕਿਸੇ ਦੀ ਬਦਨਾਮੀ ਹੋਵੇ, ਠੀਕ ਆ।
ਹੂੰ
ਇੱਦਾਂ ਦਾ ਫੇਮ ਨਹੀਂ ਚਾਹੀਦਾ ਵੀ ਜਿਹਦੇ 'ਚ ਦੋਵੇਂ ਮੀਆਂ ਬੀਬੀ ਘਰ ਸ਼ਾਮ ਨੂੰ ਬਹਿਣ ਤੇ ਡਾਂਗੋ ਡਾਂਗੀ ਹੋਣ ਵੀ ਤੇਰੀ ਵੀਡੀਓ ਤੇ ਫਲਾਣੇ ਬੰਦੇ ਨੇ ਕਮੈਂਟ ਕੀਤਾ ਹੈ, ਠੀਕ ਹੈ। ਜਿਹਨੂੰ ਭੈਣ ਕਿਹਾ ਉਹ ਭੈਣ ਹੀ ਆ, ਜਿਹਨੂੰ ਮਾਂ ਕਿਹਾ ਉਹ ਮਾਂ ਹੀ ਆ, ਜਿਹਨੂੰ ਧੀ ਕਿਹਾ ਉਹ ਧੀ ਆ, ਠੀਕ ਹੈ।
ਨਹੀਂ। ਹੂੰ
ਜਿਹਨੂੰ ਭਰਾ ਕਿਹਾ ਨਾ ਉਹ ਭਰਾ ਹੀ ਆ ਸਾਡਾ, ਠੀਕ ਹੈ। ਭਾਵੇਂ ਉਹਨਾਂ ਹੀ ਰੋਜ਼ ਡਾਂਗੋ ਡਾਂਗੀ ਹੋਈਏ, ਲੇਕਿਨ ਮੁਸੀਬਤ ਵੇਲੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਮਿਲਾਂਗੇ। ਇਹ ਜ਼ਿੰਦਗੀ ਦੇ ਅਸੂਲ ਆ ਆਪਣੇ। ਕਈ ਵਾਰ ਨਾ ਜਿਹੜੇ ਹਾਥੀ ਦੇ ਦੰਦ ਹੁੰਦੇ ਨਾ, ਖਾਣ ਵਾਲੇ ਹੋਰ ਹੁੰਦੇ ਤੇ ਵਿਖਾਉਣ ਵਾਲੇ ਹੋਰ ਹੁੰਦੇ ਆ। ਜੇ ਉਹਨਾਂ ਨੂੰ ਪਤਾ ਨਾ ਵੀ ਸਾਡੇ ਕੋਲ ਦੰਦ ਹੋਰ ਵੀ ਹੈਗੇ ਆ, ਤਾਂ ਕਰਕੇ ਹੱਥ ਨਹੀਂ ਪਾਉਂਦੇ, ਠੀਕ ਹੈ।
ਹੂੰ
ਜੇ ਇਕੱਲੇ ਖਾਣ ਵਾਲੇ ਵਿਖਾਏ ਹੁੰਦੇ ਨਾ ਤੇ ਬਾਬਾ ਜੀ ਹੁਣ ਨੂੰ ਕਦੇ ਦਾ ਚੇਪ ਦੇਣਾ ਸੀ ਅਗਲਿਆਂ ਨੇ।
ਹੂੰ
ਉਹਨਾਂ ਨੂੰ ਪਤਾ ਖਾਣ ਵਾਲੇ ਹੋਰ ਆ ਤੇ ਵਿਖਾਉਣ ਵਾਲੇ ਹੋਰ ਆ ਇਹਨਾਂ ਕੋਲ, ਠੀਕ ਹੈ।
ਹੂੰ
ਬਾਕੀ ਇਹ ਚੀਜ਼ ਦਾ ਦੱਸਣ ਦੀ ਲੋੜ ਕੋਈ ਨਹੀਂ, ਜਿਹੜੇ ਵੀ ਵਿਰੋਧੀ ਉਹਨਾਂ ਸਾਰਿਆਂ ਨੂੰ ਪਤਾ ਵਾ ਵੀ ਬਾਬਾ ਉੱਦਾਂ ਨਹੀਂ ਆ।
ਨਹੀਂ ਨਹੀਂ, ਉਹਨਾਂ ਨੂੰ ਕਿੰਨਾਂ ਨੂੰ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ
ਬਾਈ ਜਿਹੜੇ ਐਂਟੀ ਸੈੱਲ ਬਣ ਕੇ ਬੈਠੇ ਆ, ਜ਼ਰੂਰੀ ਥੋੜਾ ਨਾਂ ਲੈਣੇ ਉਹਨਾਂ ਦੇ।
ਕੌ- ਕੌਣ ਬੈਠਾ?
ਬਾਈ ਇਹ ਤੇ ਐਂਟੀ ਸੈੱਲ ਹੁਣ ਜਿਹੜੇ ਰੋਜ਼ ਫੋਨ ਕਰਦੇ ਬਈ ਅਸੀਂ ਐਂ ਕਰ ਦੇਣਾ, ਬਾਹਰਲੇ ਨੰਬਰਾਂ ਤੋਂ ਕਰੀ ਜਾਣ, ਮੈਨੂੰ ਪਰਵਾਹ ਕੋਈ ਨਹੀਂ, ਮੈਂ ਤੇ ਹੁਣ ਸੱਦਾ ਦਿੱਤਾ।
ਹੂੰ ਤੁਹਾਡਾ ਤਾਂ ਲਿਸਟ 'ਚ ਨਾਮ ਵੀ ਆ ਗਿਆ ਸੀ ਐਨਐਸਏ ਪ੍ਰਧਾਨ ਨੂੰ।
ਬਾਈ ਮੈਂ ਕਿ ਉਸ ਚੀਜ਼ ਦੇ ਉੱਤੇ ਪਹਿਲਾਂ ਤੁਹਾਨੂੰ ਸਪਸ਼ਟੀਕਰਨ ਕਰ ਚੁੱਕਾ, ਮੈਨੂੰ ਸਾਬਤ ਕਰਨ ਮੈਂ ਕਿੱਥੇ ਲਿਖ ਕੇ ਦਿੱਤਾ। ਅੱਜ ਉਹਨਾਂ ਨੇ ਤੁਹਾਨੂੰ ਦੱਸਿਆ, ਮੈਨੂੰ ਬਾਹਰੋਂ ਫੋਨ ਆਇਆ ਬੰਦਿਆਂ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹੀ ਆਪਣੇ ਬੰਦਿਆਂ ਨੂੰ ਸਮਝਾਓ ਮੇਰੇ।